ਉਹ ਸਮਾਂ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੁਨੀਆ ਦੇ ਲੋਕਾਂ ਤੱਕ ਸੱਚਾਈ ਅਤੇ ਇੱਕ ਰੱਬ ਦੀ ਸਿੱਖਿਆ ਲੈ ਕੇ ਜਾ ਰਹੇ ਸਨ, ਪਰ ਰਸਤੇ ਵਿੱਚ ਮਿਲੇ ਉਹ ਲੋਕ ਜੋ ਹੰਕਾਰ ਅਤੇ ਲਾਲਚ ਦੇ ਪਿੱਛੇ ਅੰਨ੍ਹੇ ਹੋਏ ਸਨ। ਆਓ ਸੁਣੀਏ ਇੱਕ ਅਜਿਹੀ ਸਾਖੀ ਜਿੱਥੇ ਗੁਰੂ ਜੀ ਨੂੰ ਗੁਲਾਮ ਬਣਾਇਆ ਗਿਆ, ਪਰ ਉਹ ਗੁਰੂ ਸੀ ਜੋ ਜ਼ੁਲਮ ਸਹਿ ਕੇ ਵੀ ਜਗਤ ਨੂੰ ਚਾਨਣ ਦੇ ਗਿਆ। ਸ੍ਰੀ Gurunanakdevji ਤੇ ਭਾਈ ਮਰਦਾਨਾ ਜੀ ਰੋਹਿਲਖੰਡ ਦੇ ਇਲਾਕੇ ਵਿੱਚ ਪਹੁੰਚ ਗਏ। ਰੋਹਿਲਖੰਡ ਇੱਕ ਬਹੁਤ ਹੀ ਪਛੜਿਆ ਹੋਇਆ ਇਲਾਕਾ ਸੀ ਅਤੇ ਉਸ ਇਲਾਕੇ ਵਿੱਚ ਇੱਕ ਰੋਹਿਲਾ ਸਰਦਾਰ ਨਾਮ ਦਾ ਬੰਦਾ ਰਹਿੰਦਾ ਸੀ, ਜਿਹੜਾ ਕਿ ਬਹੁਤ ਹੀ ਨਿਰਦਈ ਸੀ। ਦੂਰ ਦੂਰ ਤੱਕ ਲੋਕ ਰੋਹਿਲੇ ਸਰਦਾਰ ਦਾ ਨਾਮ ਸੁਣ ਕੇ ਹੀ ਡਰਦੇ ਸਨ। ਰੋਹਿਲੇ ਸਰਦਾਰ ਦੇ ਬੰਦੇ ਆਪਣੇ ਅਲੱਗ-ਅਲੱਗ ਟੋਲੇ ਬਣਾ ਕੇ ਦੂਰ ਦੁਰਾਡੇ ਨਿਕਲ ਜਾਂਦੇ ਸਨ ਤੇ ਰਾਹ ਵਿੱਚ ਜਿਹੜਾ ਵੀ ਬੰਦਾ ਉਹਨਾਂ ਨੂੰ ਮਿਲਦਾ, ਉਸ ਨੂੰ ਉਹ ਲੁੱਟ-ਪੁੱਟ ਲੈਂਦੇ। ਜੇਕਰ ਕੋਈ ਉਹਨਾਂ ਨਾਲ ਬਹਿਸਣ ਦੀ ਕੋਸ਼ਿਸ਼ ਕਰਦਾ ਤਾਂ ਉਹ ਉਸ ਨੂੰ ਫੜ ਕੇ ਰੋਹਿਲੇ ਸਰਦਾਰ ਦੀ ਹਵੇਲੀ ਵਿੱਚ ਲੈ ਆਉਂਦੇ ਤੇ ਆਪਣਾ ਗੁਲਾਮ ਬਣਾ ਲੈਂਦੇ। ਇਸੇ ਤਰ੍ਹਾਂ ਰੋਹਿਲੇ ਸਰਦਾਰ ਦੇ ਬੰਦਿਆਂ ਦਾ ਸ੍ਰੀ Gurunanakdevji ਨਾਲ ਸਾਹਮਣਾ ਹੋ ਗਿਆ। ਉਹ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਫੜ ਕੇ ਰੋਹਿਲੇ ਸਰਦਾਰ ਦੀ ਹਵੇਲੀ ਵਿੱਚ ਲੈ ਆਏ ਤੇ ਉਹਨਾਂ ਨੂੰ ਇੱਕ ਕੋਠੜੀ ਵਿੱਚ ਬੰਦ ਕਰ ਦਿੱਤਾ। ਜਦੋਂ ਸਵੇਰੇ ਅੰਮ੍ਰਿਤ ਵੇਲਾ ਹੋਇਆ ਤਾਂ ਰੋਹਿਲੇ ਸਰਦਾਰ ਦੇ ਕੰਨਾਂ ਵਿੱਚ ਕਿਸੇ ਦੇ ਮਿੱਠੇ-ਮਿੱਠੇ ਕੀਰਤਨ ਦੀ ਆਵਾਜ਼ ਪਈ ਤਾਂ ਉਹ ਆਪਣੇ ਮੰਜੇ ਤੋਂ ਉੱਠ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ। ਗੁਰੂ ਜੀ ਦੇ ਪਾਸ ਜਾਂਦਿਆਂ ਹੀ ਰੋਹਿਲੇ ਸਰਦਾਰ ਦੀ ਜਿਹੜੀ ਨਜ਼ਰ ਹੈ, ਉਹ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨਾਂ ਉੱਪਰ ਪਈ। ਤਾਂ ਗੁਰੂ ਜੀ ਦੇ ਪਵਿੱਤਰ ਚਰਨਾਂ ਨੂੰ ਦੇਖ ਕੇ ਰੋਹਿਲੇ ਸਰਦਾਰ ਦੇ ਕੰਨਾਂ ਵਿੱਚ ਉਹ ਨਿਰਦੋਸ਼ ਲੋਕਾਂ ਦੀਆਂ ਚੀਕਾਂ ਸੁਣਾਈ ਦਿੱਤੀਆਂ, ਜਿਨ੍ਹਾਂ ਨਾਲ ਉਸ ਨੇ ਅੱਜ ਤੱਕ ਧੱਕਾ ਕੀਤਾ ਸੀ। ਰੋਹਿਲੇ ਸਰਦਾਰ ਦੀ ਗੁਰੂ ਜੀ ਦੇ ਚਿਹਰੇ ਵੱਲ ਦੇਖਣ ਦੀ ਹਿੰਮਤ ਨਹੀਂ ਪੈ ਰਹੀ ਸੀ। ਉਹ ਗੁਰੂ ਜੀ ਦੇ ਚਰਨਾਂ ਵੱਲ ਵੇਖਦਾ ਵੇਖਦਾ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਗੁਰੂ ਜੀ ਦੇ ਪਵਿੱਤਰ ਪੈਰਾਂ ਦੇ ਉੱਪਰ ਆਪਣਾ ਸਿਰ ਰੱਖ ਕੇ ਰੋਣ ਲੱਗਾ ਤੇ ਆਖਣ ਲੱਗਾ, ਗੁਰੂ ਜੀ ਮੇਰੇ ਉੱਤੇ ਮਿਹਰ ਕਰੋ, ਮੇਰੇ ਉੱਤੇ ਮਿਹਰ ਕਰੋ।
ਰੋਹਿਲਾ ਸਰਦਾਰ ਜਿਉਂ-ਜਿਉਂ ਗੁਰੂ ਜੀ ਦੇ ਚਰਨਾਂ ਉੱਪਰ ਆਪਣਾ ਸਿਰ ਰੱਖ ਕੇ ਰੋ ਰਿਹਾ ਸੀ, ਤਿਉਂ-ਤਿਉਂ ਉਸ ਦਾ ਦਿਲ ਹਲਕਾ ਹੁੰਦਾ ਜਾ ਰਿਹਾ ਸੀ ਤੇ ਉਸ ਨੂੰ ਏਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੀ ਆਤਮਾ ਸਵਰਗ ਵਿੱਚ ਪਹੁੰਚ ਗਈ ਹੋਵੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੁਹੇਲੇ ਸਰਦਾਰ ਦਾ ਸਿਰ ਉੱਪਰ ਉਠਾਇਆ ਤੇ ਕਹਿਣ ਲੱਗੇ ਕਿ ਰੋਹੇਲਿਆ, ਮਿਹਰ ਤਾਂ ਤੇਰੇ ਉੱਪਰ ਸਿਰਫ ਉਹ ਕਰਤਾਰ ਹੀ ਕਰ ਸਕਦਾ ਹੈ। ਮੈਨੂੰ ਤਾਂ ਸਿਰਫ ਉਹ ਕਰਤਾਰ ਨੇ ਲੋਕਾਂ ਨੂੰ ਸੱਚ ਦੇ ਰਾਹ ਤੇ ਚੱਲਣ ਦਾ ਰਸਤਾ ਦਿਖਾਉਣ ਲਈ ਭੇਜਿਆ ਹੋਇਆ ਹੈ। ਜੇਕਰ ਤੂੰ ਵੀ ਚਾਹੁੰਦਾ ਹਾਂ ਕਿ ਤੇਰਾ ਉਧਾਰ ਹੋ ਜਾਵੇ ਤਾਂ ਅੱਜ ਤੋਂ ਹੀ ਬੁਰੇ ਕੰਮ ਛੱਡ ਕੇ ਆਪਣੀ ਦਸਾਂ ਨੌਹਾਂ ਦੀ ਕਮਾਈ ਕਰਨੀ ਸ਼ੁਰੂ ਕਰ ਦੇ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਚੰਗੇ ਕੰਮਾਂ ਤੇ ਲਾਇਆ ਕਰ, ਕਿਉਂਕਿ ਉਸ ਮਾਲਕ ਦੀ ਕਚਹਿਰੀ ਵਿੱਚ ਨਾ ਤਾਂ ਬੰਦੇ ਦੀ ਤਾਕਤ ਤੇ ਨਾ ਹੀ ਬੰਦੇ ਦਾ ਧਨ ਦੇਖਿਆ ਜਾਂਦਾ ਹੈ। ਉੱਥੇ ਤਾਂ ਬੰਦੇ ਦੇ ਸਿਰਫ ਕਰਮ ਹੀ ਦੇਖੇ ਜਾਂਦੇ ਹਨ ਤੇ ਕਰਮਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਬੰਦੇ ਦੇ ਨਾਲ ਜਾਂਦਾ। ਗੁਰੂ ਜੀ ਦੇ ਮੂੰਹੋਂ ਇਹਨਾਂ ਸ਼ਬਦਾਂ ਨੂੰ ਸੁਣ ਕੇ ਰੁਹੇਲੇ ਸਰਦਾਰ ਨੇ ਉਸੇ ਦਿਨ ਤੋਂ ਹੀ ਕੈਦ ਕੀਤੇ ਹੋਏ ਸਾਰੇ ਗੁਲਾਮ ਆਜ਼ਾਦ ਕਰ ਦਿੱਤੇ ਤੇ ਲੁੱਟਾਂ ਖੋਹਾਂ ਨਾਲ ਜੋੜਿਆ ਹੋਇਆ ਧਨ ਗਰੀਬਾਂ ਵਿੱਚ ਵੰਡ ਦਿੱਤਾ ਤੇ ਗੁਰੂ ਜੀ ਨੂੰ ਕੁਝ ਦਿਨ ਆਪਣੇ ਪਾਸ ਰੱਖ ਕੇ ਉਹਨਾਂ ਦੀ ਸੇਵਾ ਕਰਨ ਦਾ ਫਲ ਪ੍ਰਾਪਤ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਹੰਕਾਰ ਚਾਹੇ ਕਿੰਨਾ ਵੀ ਵੱਡਾ ਹੋਵੇ, ਪਰ ਸੱਚਾਈ ਅਤੇ ਸਾਦਗੀ ਦੇ ਸਾਹਮਣੇ ਉਹ ਹਮੇਸ਼ਾ ਹਾਰ ਜਾਂਦਾ ਹੈ। ਸਾਨੂੰ ਕਦੇ ਵੀ ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ, ਨਾ ਹੀ ਕਿਸੇ ਨੂੰ ਆਪਣਾ ਗੁਲਾਮ ਬਣਾਉਣ ਦਾ ਹੱਕ ਸਾਡੇ ਕੋਲ ਹੈ। ਸਾਡਾ ਜੀਵਨ ਸੱਚ, ਨਿਮਰਤਾ ਅਤੇ ਦਸਵੰਧ ਵਾਂਗ ਬਣਨਾ ਚਾਹੀਦਾ ਹੈ। ਸੱਚ ਦਾ ਰਾਹ ਚੁਣੀਏ, ਨਾ ਕਿ ਹੰਕਾਰ ਦਾ, ਕਿਉਂਕਿ ਅਸਲ ਵਿੱਚ ਜੀਤ ਸਦਾ ਸੱਚ ਦੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।